ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰਾਜਗੜ੍ਹ ਕੁੱਬੇ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਬਲ ਜੀ ਦੇ ਘਰੋਂ ਇੱਕ ਆਪਾਂ ਤੁਹਾਨੂੰ ਤਾਜ਼ੀ ਸੂਈ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਤਾਂ ਬਾਈ ਦੇ ਨਾਲ ਕਰਾਂਗੇ। ਕੱਦ ਕਾਠ ਮਿੱਤਰੋ ਬੇਲ ਤੇ ਫੁੱਲ ਹੈ, ਸਿਹਤ ਪੱਖੋਂ ਵੀ ਸੋਹਣੀ ਹੈ, ਸਿੰਗ ਜ਼ਰੂਰ ਥੋੜ੍ਹਾ ਜਿਹਾ ਖੁੱਲ੍ਹਾ ਤੇ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ ਆ, ਥੋੜ੍ਹੀਆਂ ਜਿਹੀਆਂ ਭਲਾ ਨੇ। ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਵੀ ਕਦੋਂ ਕੁ ਦੀ ਸੂਈ ਆ, ਕਿੰਨਾ ਜਿਹੜਾ ਦੁੱਧ ਤਿਆਰ ਹੈ। ਤੇ ਇੱਕ ਜੇ ਆਪਾਂ ਮੂਹਰਲੇ ਥਣਾਂ ਦਾ ਥੋੜ੍ਹਾ ਜਿਹਾ ਇੱਕ ਸਾਈਡ ਆਉਂਦਾ ਗੈਪ ਜ਼ਰੂਰ ਘੱਟ ਹੈ, ਉੱਨੀ ਇੱਕੀ ਦਾ ਫਰਕ ਹੈ। ਹਾਂਜੀ ਬਾਈ ਜੀ ਬਬਲਜੀਤ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ ਜੀ?
ਹਾਂਜੀ ਹਾਂਜੀ ਵਧੀਆ ਜੀ ਵਧੀਆ, ਠੀਕ ਹੈ। ਇਹ ਮੱਝ ਦੇ ਸੂਏ ਦੀ ਗੱਲ ਕਰੀਏ, ਤੀਜਾ ਸੂਆ ਸੂਈ ਆ, ਕਿੰਨੇ ਕੁ ਦਿਨ ਹੋ ਗਏ ਸੂਈ, ਕਿੰਨਾ ਕੁ ਦੁੱਧ ਤਿਆਰ ਹੋ?
ਤੀਜਾ ਸੂਆ ਬਾਈ ਜੀ ਇਹ। ਹਾਂ ਜੀ, ਸੂਈ ਹੋਈ ਆ। ਅੱਜ ਛੇ ਦਿਨ ਹੋ ਗਏ ਬਾਈ ਜੀ। ਤੇਰਾਂ ਕਿਲੋ ਦੁੱਧ ਤਲਾ ਕੇ ਦੇ ਦਾਂਗੇ ਬਾਈ ਜਿਹੜਾ ਮਰਜ਼ੀ ਬੰਦਾ ਅੱਜ।
ਤੇਰਾਂ ਕਿਲੋ ਤਿਆਰ ਹੈ, ਠੀਕ ਹੈ।
ਹਾਂ ਜੀ ਹਾਂ, ਤੇਰਾਂ ਕਿਲੋ ਤਿਆਰ ਆ।
ਮਗਰ ਬੱਚਾ, ਮਗਰ ਮਿੱਤਰੋ ਕੱਟੀ ਆ, ਤੇਰਾਂ ਕਿਲੋ ਦੁੱਧ ਤਿਆਰ ਹੈ, ਨਾੜੂਆ ਨਾਲ ਹੈ।
ਮਗਰ ਕੱਟੀ ਆ ਜੀ ਮਗਰ। ਨਾੜੂਆ ਵੀ ਜਮਾਂ ਨਾਲ ਹੀ ਆ ਜੀ ਹਜੇ। ਹਾਂ ਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਤੁਸੀਂ ਸੰਪਰਕ। ਇੱਕ ਵਾਰੀ ਤੋਰ ਕੇ ਦਿਖਾ ਦਈਏ ਜੀ।
ਹਾਂ ਜੀ ਹਾਂ।
ਸੋ ਲਗਾਤਾਰ ਮਿੱਤਰੋ ਵੀਡੀਓ ਆ ਰਹੀਆਂ, ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ। ਹੌਲੀ ਤੋਰੋ ਜੀ, ਮਾੜਾ ਮੋੜ ਲਓ ਜੀ। ਕੱਦ ਕਾਠ ਬੇਲ ਫੇਰ ਆਪਾਂ ਕਹਿੰਦੇ ਫੁੱਲ ਬਟਾ ਫੁੱਲ ਹੈ, ਸਿਹਤ ਪੱਖੋਂ ਵੀ ਸੋਹਣੀ ਹੈ। ਬਾਈ ਦਾ ਜਿਹੜਾ ਘਰ ਹੈ ਕੱਲੋ ਕੋਟਲੀ ਵਾਲੀ ਸੜਕ ਤੇ, ਕੁੱਬਿਆਂ ਤੋਂ ਜਦੋਂ ਕੋਟਲੀ ਨੂੰ ਸੜਕ ਜਾਂਦੇ ਆ, ਜਿਹੜੀ ਸੜਕ ਤੇ ਮਿੱਤਰੋ ਪੈਟਰੋਲ ਪੰਪ ਲੱਗਿਆ ਵਾ, ਉਸ ਸੜਕ ਤੇ ਬਾਈ ਦਾ ਘਰ ਹੈ। ਛੇ ਦਿਨ ਹੋ ਗਏ ਸੂਈ ਨੂੰ, ਬਾਈ ਕਹਿੰਦਾ ਵੀ ਤੇਰਾਂ ਜਿਹੜਾ ਲੀਟਰ ਦੁੱਧ ਤਿਆਰ ਹੈ। ਤੁਸੀਂ ਆਪਦਾ ਦੋ ਟਾਈਮ ਤਸੱਲੀ ਕਰ ਸਕਦੇ ਹੋ। ਬੰਦ ਜੀ ਬੰਦ। ਰੇਟ ਫਿਰ ਕੀ ਕਰਤਾ ਜੀ ਆਪਾਂ?
ਰੇਟ ਇੱਕ ਲੱਖ ਪੈਂਤੀ ਹਜ਼ਾਰ ਆ ਬਾਈ।
ਇੱਕ ਪੈਂਤੀ, ਮਾਣ ਤਾਣ ਹੋ ਜੂ, ਠੀਕ ਹੈ।
ਹਾਂ ਜੀ ਹਾਂ, ਮਾੜਾ ਮੋਟਾ ਕਰ ਦਾਂਗੇ। ਹਾਂ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਸਤਾਸੀ ਦੋ ਸੌ ਨੱਬੇ ਚੌਵੀ ਦੋ ਚੁਰਾਨਵੇਂ
ਸਤਾਸੀ ਦੋ ਨੱਬੇ ਚੌਵੀ ਚੌਵੀ ਦੋ ਚੁਰਾਨਵੇਂ।
ਦੋ ਚੁਰਾਨਵੇਂ। ਹਾਂ ਜੀ ਹਾਂ।
ਧੰਨਵਾਦ।